ਸਤਿ ਸ਼੍ਰੀ ਅਕਾਲ ਜੀ, ਸੰਦਲ ਚੈਨਲ ਤੇ ਆਪ ਦਾ ਸਵਾਗਤ। ਅੱਜ ਦੀ ਤਾਜ਼ਾ ਖਬਰ, ਤਮਾਕੀ ਸਮੂਹ ਵੱਲੋਂ ਕਾਨੂੰਨੀ ਛੋਟਾਂ ਦਾ ਵਿਰੋਧ। ਨਿਊਜ਼ੀਲੈਂਡ ਵਿੱਚ ਵੀਹ ਸੌ ਛੱਬੀ ਦੀ ਆਮ ਚੋਣਾਂ ਤੋਂ ਪਹਿਲਾਂ ਹੀ ਸਿਆਸੀ ਅਤੇ ਧਾਰਮਿਕ ਮਾਹੌਲ ਗਰਮਾ ਗਿਆ ਹੈ। ਦੇਸ਼ ਵਿੱਚ ਸਿੱਖ, ਹਿੰਦੂਆਂ ਤੇ ਹੋਰ ਘੱਟ ਗਿਣਤੀਆਂ ਦੇ ਧਰਮਾਂ ਵਿਰੁੱਧ ਬਿਆਨਬਾਜ਼ੀ ਤੇਜ਼ ਹੋ ਗਈ ਹੈ। ਖਾਸ ਕਰਕੇ ਬਾਇਰਨ ਤਮਾਕੀ ਅਤੇ ਉਸ ਦੇ ਡੈਸਟਨੀ ਚਰਚਾਂ ਨਾਲ ਜੁੜੇ ਸਮੂਹਾਂ ਵੱਲੋਂ ਸਿੱਖਾਂ ਦੀਆਂ ਧਾਰਮਿਕ ਗਤੀਵਿਧੀਆਂ ਦਾ ਵਿਰੋਧ ਕੀਤਾ ਜਾ ਰਿਹਾ ਹੈ। ਚੋਣਾਂ ਤੋਂ ਪਹਿਲਾਂ ਧਾਰਮਿਕ ਰੰਗਤ ਦੀ ਕੋਸ਼ਿਸ਼। ਨਿਊਜ਼ੀਲੈਂਡ ਵਿੱਚ ਇਸ ਇਸ ਸਾਲ ਆਮ ਆਮ ਚੋਣਾਂ ਹੋਣੀਆਂ ਹਨ। ਹਾਲਾਂਕਿ ਤਰੀਕ ਦਾ ਰਸਮੀ ਐਲਾਨ ਹੋਣਾ ਅਜੇ ਬਾਕੀ ਹੈ, ਪਰ ਵੱਖ-ਵੱਖ ਸਮੂਹਾਂ ਨੇ ਵੋਟਾਂ ਦੇ ਧਰੁਵੀਕਰਨ ਲਈ ਧਾਰਮਿਕ ਮੁੱਦਿਆਂ 'ਤੇ ਉਛਾਲਣਾ ਸ਼ੁਰੂ ਕਰ ਦਿੱਤਾ ਹੈ। ਬਾਇਰਨ ਤਮਾਕੀ ਸਮੂਹ ਦੇ ਨਿਊ ਨੇਸ਼ਨ ਪਾਰਟੀ ਵਰਗੇ ਸੰਗਠਨ ਪ੍ਰਵਾਸੀਆਂ ਵਿਰੁੱਧ ਮੁਹਿੰਮ ਚਲਾ ਰਹੇ ਹਨ। ਨਗਰ ਕੀਰਤਨ ਵਿੱਚ ਹਾਕਾ ਵਿਰੋਧ। ਹਾਲ ਹੀ ਵਿੱਚ ਦੱਖਣੀ ਆਕਲੈਂਡ ਵਿੱਚ ਸਿੱਖਾਂ ਦੇ ਨਗਰ ਕੀਰਤਨ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਗਈ। ਤਮਾਕੀ ਦੇ ਸਮਰਥਕਾਂ ਨੇ ਹਾਕਾ, ਨਿਊਜ਼ੀਲੈਂਡ ਦੇ ਰਵਾਇਤੀ ਨਾਚ ਕਰਕੇ ਪ੍ਰਦਰਸ਼ਨ ਕੀਤਾ। ਸਮਰਥਕਾਂ ਦਾ ਦਾਅਵਾ ਹੈ ਕਿ ਉਹਨਾਂ ਦਾ ਕਹਿਣਾ ਹੈ ਕਿ ਇਹ ਵਿਰੋਧ ਸਿੱਖਾਂ ਦੇ ਵਿਰੁੱਧ ਨਹੀਂ, ਸਗੋਂ ਇੱਕ ਦੇਸ਼ ਵਿੱਚ ਦੋ ਕਾਨੂੰਨ ਦੇ ਵਿਰੁੱਧ ਹੈ। ਉਹ ਪ੍ਰਵਾਸੀਆਂ ਲਈ ਵੱਧਦੀ ਗਿਣਤੀ ਤੇ ਇਮੀਗ੍ਰੇਸ਼ਨ ਨੂੰ ਇੱਕ ਹਮਲੇ ਵਜੋਂ ਦੇਖ ਰਹੇ ਹਨ। ਕਾਨੂੰਨੀ ਛੋਟਾਂ ਦੇ ਚੁੱਕੇ ਸਵਾਲ। ਵਿਰੋਧ ਕਰਨ ਵਾਲੇ ਸਮੂਹਾਂ ਸਿੱਖਾਂ ਨੂੰ ਮਿਲੀਆਂ ਕੁਝ ਵਿਸ਼ੇਸ਼ ਛੋਟਾਂ ਤੇ ਇਤਰਾਜ਼ ਜਤਾਇਆ ਹੈ। ਹੈਲਮਟ ਛੋਟ। ਸਿੱਖਾਂ ਲਈ ਪੱਗ ਕਾਰਨ ਪੰਜਾਹ ਕਿਲੋਮੀਟਰ ਪ੍ਰਤੀ ਘੰਟਾ ਦੀ ਰਫ਼ਤਾਰ ਤੱਕ ਸਾਈਕਲ ਚਲਾਉਣ ਸਮੇਂ ਹੈਲਮਟ ਪਹਿਨਣ ਤੋਂ ਛੋਟ ਹੈ, ਜਿਸ ਨੂੰ ਤਮਾਕੀ ਸਮਰਥਕ ਪੱਖਪਾਤ ਦੱਸ ਰਹੇ ਹਨ। ਕਿਰਪਾਨ ਦਾ ਮੁੱਦਾ। ਧਾਰਮਿਕ ਚਿੰਨ੍ਹ ਵਜੋਂ ਕਿਰਪਾਨ ਰੱਖਣ ਦੀ ਇਜਾਜ਼ਤ ਤੇ ਵੀ ਸਵਾਲ ਚੁੱਕੇ ਜਾ ਰਹੇ ਹਨ। ਵਿਰੋਧੀਆਂ ਦਾ ਕਹਿਣਾ ਹੈ ਕਿ ਜਦੋਂ ਬਾਕੀ ਲੋਕ ਹਥਿਆਰ ਰੱਖਣ ਦੀ ਪਾਬੰਦੀ ਹੈ ਤੇ ਸਿੱਖਾਂ ਨੂੰ ਛੋਟ ਕਿਉਂ? ਖਾਲਿਸਤਾਨੀ ਝੰਡੇ ਦੀ ਚਿੰਤਾ। ਸਥਾਨਕ ਲੋਕਾਂ ਦੇ ਤਮਾਕੀ ਸਮਰਥਕਾਂ ਨੇ ਨਿਊਜ਼ੀਲੈਂਡ ਦੀਆਂ ਸੜਕਾਂ ਤੇ ਖਾਲਿਸਤਾਨੀ ਝੰਡੇ ਲਾਉਣ ਦੇ ਤੇ ਸਖਤ ਇਤਰਾਜ਼ ਜਤਾਇਆ। ਉਹਨਾਂ ਦਾ ਕਹਿਣਾ ਕਿ ਪ੍ਰਵਾਸੀਆਂ ਨੂੰ ਆਪਣੇ ਦੇਸ਼ ਦੇ ਸਿਆਸੀ ਸੰਘਰਸ਼ ਨੂੰ ਨਿਊਜ਼ੀਲੈਂਡ ਦੀ ਧਰਤੀ ਤੇ ਨਹੀਂ ਲਿਆਉਣਾ ਚਾਹੀਦਾ। ਉਹਨਾਂ ਅਨੁਸਾਰ ਸਰਕਾਰ ਅਜਿਹੇ ਮਾਮਲੇ ਵਿੱਚ ਬੇਹੱਦ ਨਜ਼ਰ ਰਹੀ। ਸਥਾਨਕ ਕੀਵੀਆਂ ਦਾ ਨਜ਼ਰੀਆ। ਆਕਲੈਂਡ ਵਿੱਚ ਰਹਿੰਦੇ ਬ੍ਰੈਡ ਡਗਲਸ ਵਰਗੇ ਲੋਕਾਂ ਦਾ ਕਹਿਣਾ ਹੈ ਕਿ ਇਹ ਕੋਈ ਨਕਸਲਵਾਦੀ ਟਿੱਪਣੀ ਨਹੀਂ, ਸਗੋਂ ਸਰਕਾਰਾਂ ਦੇ ਦੋਹਰੇ ਮਾਪਦੰਡ ਵਿਰੁੱਧ ਰੋਸ ਹੈ। ਉਹਨਾਂ ਦਾ ਕਹਿਣਾ ਹੈ ਕਿ ਸਿੱਖਾਂ ਨੂੰ ਨਿਊਜ਼ੀਲੈਂਡ ਵਿੱਚ ਕੀਵੀ ਸਥਾਨਕ ਨਾਗਰਿਕ ਵਾਂਗ ਰਹਿਣਾ ਚਾਹੀਦਾ ਹੈ, ਨਾ ਕਿ ਕਿਸੇ ਖਾਸ ਵਰਗ ਵਜੋਂ ਵੱਖਰੇ ਕਾਨੂੰਨ ਦੀ ਮੰਗ ਕਰਨੀ ਚਾਹੀਦੀ ਹੈ। ਨਿਊਜ਼ੀਲੈਂਡ ਦੇ ਧਾਰਮਿਕ ਆਜ਼ਾਦੀ ਦੇ ਸਥਾਨਕ ਕਾਨੂੰਨਾਂ ਵਿਚਕਾਰ ਇੱਕ ਨਵੀਂ ਬਹਿਸ ਛਿੜ ਗਈ ਹੈ, ਜਿਸ ਦਾ ਮੁੱਖ ਕੇਂਦਰ ਆਉਣ ਵਾਲੀਆਂ ਚੋਣਾਂ ਤੇ ਪ੍ਰਵਾਸੀਆਂ ਦੇ ਅਧਿਕਾਰ ਬਣੇ ਹੋਏ ਹਨ। ਆਕਲੈਂਡ ਨਿਊਜ਼ੀਲੈਂਡ ਵਿੱਚ ਛੱਬੀ ਦੀ ਆਮ ਚੋਣਾਂ ਵਿੱਚ ਪਹਿਲਾਂ ਹੀ ਸਿਆਸੀ ਧਾਰਮਿਕ ਮਾਹੌਲ ਗਰਮਾ ਗਿਆ ਤੇ ਦੇਸ਼ ਵਿੱਚ ਸਿੱਖਾਂ, ਹਿੰਦੂਆਂ ਤੇ ਹੋਰ ਘੱਟ ਗਿਣਤੀਆਂ ਵਿਰੁੱਧ ਬਿਆਨਬਾਜ਼ੀ ਤੇਜ਼ ਹੋ ਗਈ ਹੈ ਤੇ ਖਾਸ ਕਰਕੇ ਬਾਇਰਨ ਧਮਾਕੇ ਅਤੇ ਉਸ ਦੇ ਡਿਸਕਨੈਕਟਡ ਚਰਚਾਂ ਨਾਲ ਜੁੜੇ ਸਿੱਖਾਂ ਦੀ ਧਾਰਮਿਕ ਗਤੀਵਿਧੀਆਂ ਦਾ ਵਿਰੋਧ ਕੀਤਾ ਜਾ ਰਿਹਾ ਹੈ। ਧੰਨਵਾਦ ਜੀ, ਖਬਰਾਂ ਜੋ ਬਣੇ ਰਹੋ, ਖਬਰਾਂ ਨੂੰ ਸ਼ੇਅਰ ਤੇ ਲਾਈਕ ਕਰਦੇ ਹੋ।